ਸੋ ਪ੍ਰੋਗਰਾਮ ਸ਼ਮਾਦਾਨ ਦੇ ਵਿੱਚ ਤੁਹਾਡਾ ਫਿਰ ਤੋਂ ਸਵਾਗਤ ਤੇ ਮੇਰੇ ਨਾਲ ਜੁੜ ਗਏ ਨੇ ਸਰਦਾਰ ਜਸਵੀਰ ਸਿੰਘ ਪੱਟੀ ਹੋਰੀ। ਪੱਟੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸੋ ਪੱਟੀ ਸਾਹਿਬ, ਕੀ ਗੱਲ ਫਿਰ ਅਕਾਲੀ ਦਲ ਨੇ ਜਮਾਂ ਹੀ ਕੰਮ ਕਰਤਾ, ਅਕਾਲੀ ਦਲ ਅਕਾਲ ਤਖਤ ਸਾਹਿਬ ਤੋਂ ਬਾਗੀ ਹੋ ਗਿਆ ਜੀ ਫਿਰ?
ਵੇਖੋ ਦਾਨੇਵਾਲੀ ਸਾਹਿਬ, ਪਹਿਲੀ ਗੱਲ ਤੇ ਇਹ ਆ ਕਿ ਅੱਜ ਦੇ ਵਿੱਚੋਂ ਦੋ ਵੱਡੇ ਲੀਡਰ ਜਿਹੜੇ ਸੀ ਉਹ ਮਨਸੀ ਰਹੇ
ਜੀ।
ਇੱਕ ਲੀਡਰ ਤੇ ਸਾਡੇ ਵੱਡੇ ਨੇ ਬਲਵਿੰਦਰ ਸਿੰਘ ਭੂੰਦੜ ਤੇ ਦੋ ਦੂਜੇ ਨੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ
ਜੀ।
ਦੋਵੇਂ ਲੀਡਰ ਖਫਾ ਨੇ ਇਸ ਗੱਲ ਤੋਂ।
ਅੱਛਾ ਜੀ।
ਇਹ ਕਹਿੰਦੇ ਸੀ, ਧਾਮੀ ਸਾਹਿਬ ਦੇ ਕਹਿ ਰਹੇ ਨੇ ਵੀ ਪਹਿਲੀ ਗੱਲ ਤੇ ਤੁਸੀਂ ਜਿਹੜਾ ਪੰਗਾ ਲਿਆ ਵਾ ਜਥੇਦਾਰ ਨਾਲ, ਵੀ ਪੰਗਾ ਤੁਸੀਂ ਲੈਂਦੇ ਹੋ ਤੇ ਬਦਨਾਮੀ ਸਾਡੀ ਹੁੰਦੀ ਹੈ।
ਜੀ।
ਦੂਸਰਾ, ਚੌੜੇ ਦੇ ਖਿਲਾਫ ਤੁਸੀਂ ਪਹਿਲਾਂ ਧੱਕੇ ਨਾਲ ਸਾਡੇ ਕੋਲ ਕੰਮ ਕਰਾਇਆ ਵੀ 72 ਘੰਟੇ ਨੋਟਿਸ ਤੇ ਮੀਟਿੰਗ ਗੱਲ ਕਰਕੇ ਤੇ ਮੁੜ ਕੇ ਜਿਹੜਾ ਸੀ ਉਹਨੂੰ ਵਾਪਸ ਕਰ ਲਿਆ ਤੁਸੀਂ, ਤੇ ਬਦਨਾਮੀ ਸਾਡੀ ਹੋਈ ਹੈ।
ਜੀ। ਹੂੰ ਹੂੰ ਜੀ।
ਉਹ ਨਿਊਟਰਲ ਹੋ ਗਏ ਨੇ, ਉਹ ਕਹਿੰਦੇ ਭਾਈ ਆਪਾਂ ਤਾਂ ਇਹ ਕੰਮ ਕਰਨਾ ਏਦਾਂ ਨਾ ਆਪਣੇ ਹੁੰਦਾ, ਤੁਸੀਂ ਆਪਾਂ ਨੂੰ ਪ੍ਰਧਾਨਗੀ ਰੱਖਣੀ ਰੱਖ ਲਓ ਜਿਹਦੇ ਨਾਲ ਸੀ।
ਜੀ।
ਇਸੇ ਕਰਕੇ ਅੱਜ ਜਿਹੜਾ ਵਫਦ ਆਇਆ ਵਾ ਅਕਾਲ ਤਖਤ ਦੇ, ਉਹਦੇ ਵਿੱਚ ਐਡਵੋਕੇਟ ਧਾਮੀ ਸ਼ਾਮਲ ਨਹੀਂ ਹੋਏ।
ਜੀ।
ਦੂਸਰੇ ਪਾਸੇ ਬਲਵਿੰਦਰ ਸਿੰਘ ਭੂੰਦੜ ਬਾਰੇ ਵੀ ਇਹ ਜਾਣਕਾਰੀ ਮਿਲੀ ਆ ਕਿ ਉਹਨਾਂ ਨੇ ਵੀ ਠੋਕ ਵਜਾ ਕੇ ਇਹ ਗੱਲ ਕਹਿ ਦਿੱਤੀ ਹੈ ਵੀ ਭਾਈ ਜੇ ਅਕਾਲ ਤਖਤ ਦੇ ਹੁਕਮਾਂ ਦੇ ਤੁਸੀਂ ਪੂਰਨੇ ਪਾਉਣੇ ਤੇ ਫਿਰ ਠੀਕ ਆ,
ਜੀ।
ਤੇ ਨਹੀਂ ਤੇ ਮੇਰੀ ਸਿਹਤ ਨਹੀਂ ਅੱਗੇ ਜਾਂਦੀ, ਮੈਨੂੰ ਛੁੱਟੀ ਦਿਓ, ਮੈਂ ਜਾਵਾਂ, ਮੈਂ ਪ੍ਰਧਾਨਗੀ ਨਹੀਂ ਕਰ ਸਕਦਾ।
ਜੀ।
ਜਿਹਦੇ ਕਰਕੇ ਅੱਜ ਉਹ ਅੱਜ ਦੇ ਵਫਦ ਜੋ ਸ਼ਾਮਲ ਨਹੀਂ ਹੋਏ।
ਜੀ।
ਅੱਜ ਦੇ ਵਫਦ ਦੇ ਨੈਚੁਰਲ ਇਹ ਨਹੀਂ ਸੀਗਾ ਵੀ ਅਕਾਲ ਤਖਤ ਦੇ ਹੁਕਮ ਨਹੀਂ ਮੰਨਣੇ ਤੇ ਅਕਾਲ ਤਖਤ ਦੇ ਵਿੱਚੋਂ ਅਸੀਂ ਜਿਹੜੇ ਮਾਈਨਸ ਕਿਵੇਂ ਕਰਨਾ ਜਿਹੜੇ ਬਾਗੀ ਨੇ।
ਜੀ।
ਅਕਾਲ ਤਖਤ ਮੀਟਿੰਗ ਕਰਨ ਤੋਂ ਬਾਅਦ 1 ਘੰਟਾ ਮੀਟਿੰਗ ਕੀਤੀ ਹੈ, ਚਾਹ ਪਾਣੀ ਛਕਿਆ, ਉਹਨਾਂ ਕਹਿੰਦੇ ਅਸੀਂ ਸਾਰੀ ਗੱਲ ਸਮਝਾਤੀ ਵੀ ਸਾਨੂੰ ਟੈਕਨੀਕਲ ਅੜਚਣ ਆ ਰਹੀ ਹੈ,
ਜੀ।
ਸਾਡੀ ਪਾਰਟੀ ਜਿਹੜੀ ਆ ਉਹ ਖਤਮ ਕਰ ਦੇਣੀ ਆ ਚੋਣ ਕਮਿਸ਼ਨ ਨੇ ਜੇ ਅਸੀਂ ਅਕਾਲ ਤਖਤ ਦੇ ਹੁਕਮ ਨੂੰ ਲਾਗੂ ਕਰਦੇ ਹਾਂ।
ਜੀ।
ਮਨਜੀਤ ਸਿੰਘ ਖਹਿਰਾ ਜਿਹੜੇ ਅਕਾਲੀ ਦਲ ਦੇ ਕਿਸੇ ਵੇਲੇ ਜਨਰਲ ਸੈਕਟਰੀ ਵੀ ਰਹੇ ਨੇ ਤੇ ਨਾਲ ਬਕਾਇਦਾ ਤੌਰ ਤੇ ਉਹ ਇਹਨਾਂ ਦੇ ਵਕੀਲ ਵੀ ਰਹੇ ਨੇ
ਜੀ।
ਉਹਨਾਂ ਨੇ ਘੱਟੋ ਘੱਟ ਇੱਕ ਦਰਜਨ ਪਾਰਟੀਆਂ ਬਾਰੇ ਦੱਸ ਦਿੱਤਾ ਸੀ ਵੀ ਜਿਹਨਾਂ ਚੋਣ ਕਮਿਸ਼ਨ ਨੂੰ ਲਿਖ ਕੇ ਦਿੱਤਾ ਵੀ ਅਸੀਂ ਨਾਲ ਧਾਰਮਿਕਤਾ ਵੀ ਕਰਦੇ ਹਾਂ,
ਜੀ ਜੀ।
ਅਸੀਂ ਧਰਮ 'ਤੇ ਵੀ ਯਕੀਨ ਰੱਖਦੇ ਹਾਂ,
ਹੂੰ ਹੂੰ
ਇਸ ਕਰਕੇ ਤੁਸੀਂ ਸਾਡੇ ਤੇ ਇਹ ਨਾ ਕਰੋ, ਜੇ ਚੋਣ ਉਹਨਾਂ ਨੂੰ ਕੁਛ ਨਹੀਂ ਕਿ ਤੁਹਾਨੂੰ ਕਿਉਂ ਕਹੂ।
ਜੀ।
ਤੇ ਦੂਸਰੇ ਪਾਸੇ ਤੁਸੀਂ ਵੇਖੋ, ਜਿਹੜਾ ਅਯੁੱਧਿਆ ਦੇ ਵਿੱਚ ਇੱਕ ਮੰਦਿਰ ਜਿਹੜਾ ਟਰਸਟ ਬਣਿਆ, ਉਹਦੇ ਚੇਅਰਮੈਨ ਕੌਣ ਨੇ? ਉਹ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ।
ਮੋਦੀ ਸਾਹਿਬ, ਹਾਂਜੀ
ਤੀਸਰਾ ਤੁਸੀਂ ਇਹ ਲੈ ਲਓ ਕਿ ਯੂਪੀ ਦੇ ਮੁੱਖ ਮੰਤਰੀ ਕੌਣ ਨੇ? ਜਿਹੜੇ ਇੱਕ ਧਾਰਮਿਕ ਮੱਠ ਦੇ ਮੁਖੀ ਨੇ।
ਜੀ।
ਕਿੰਨੀਆਂ ਐਗਜ਼ਾਮਪਲ ਹੈਗੀਆਂ। ਅੱਜ ਚੀਮਾ ਸਾਹਿਬ ਨੇ ਗੱਲ ਕਰਨ ਜਥੇਦਾਰ ਨਾਲ ਗੱਲਬਾਤ ਕਰਨ ਤੋਂ ਕਿਹਾ ਜੀ ਅਸੀਂ ਜਥੇਦਾਰ ਸਾਹਿਬ ਨੂੰ ਸਾਰੀ ਗੱਲ ਸਮਝਾ ਦਿੱਤੀ ਆ ਵੀ ਅਕਾਲ ਤਖਤ ਤੋਂ 7 ਮੈਂਬਰੀ ਕਮੇਟੀ ਜਿਹੜੀ ਬਣਾਈ ਗਈ ਆ, ਉਹਦੀ ਨਿਗਰਾਨੀ ਹੇਠ ਅਸੀਂ ਭਰਤੀ ਨਹੀਂ ਕਰ ਸਕਦੇ।
ਜੀ ਜੀ।
ਗੱਲ ਸਿਰਫ ਘੁਮਾਈ ਜਾ ਰਹੀ ਆ ਵੀ ਇਹ ਚੋਣ ਕਮਿਸ਼ਨ ਦੀ ਹਦਾਇਤਾਂ ਵਾ।
ਜੀ ਜੀ।
ਉਸ ਕਮੇਟੀ ਨੇ ਸਿਰਫ ਨਿਗਰਾਨੀ ਕਰਨੀ, ਉਹਨੇ ਭਰਤੀ ਤਾਂ ਕਰਨੀ ਨਹੀਂ।
ਹੂੰ ਹੂੰ।
ਭਰਤੀ ਤੇ ਤੁਹਾਡੇ ਅਕਾਲੀ ਆਗੂਆਂ ਨੇ ਕਰਨੀ।
ਜੀ।
ਤੇ ਕੱਲ ਸੁਖਬੀਰ ਸਿੰਘ ਬਾਦਲ ਨੇ ਕਹਿ ਦਿੱਤਾ ਕਿ ਭਾਈ ਮੈਂ ਤਾਂ ਉਹ ਵੀ ਗੁਨਾਹ ਮੰਨਦਾ ਜਿਹੜੇ ਮੈਂ ਕੀਤੇ ਹੀ ਨਹੀਂ ਸੀ।
ਕੀਤੇ ਨਹੀਂ। ਹੂੰ ਹੂੰ।
ਇਹਦਾ ਮਤਲਬ ਤੁਸੀਂ ਅਕਾਲ ਤਖਤ ਜਾ ਕੇ ਝੂਠ ਬੋਲਿਆ ਨਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਚੀਮਾ ਸਾਹਿਬ ਕਹਿੰਦੇ ਕਿ ਵੇਖੋ ਜੀ ਉੱਥੇ ਜੈਸ ਔਰ ਨੋ ਦੀ ਗੱਲ ਸੀ, ਉੱਥੇ ਤੇ ਮੌਕੇ ਦਿੱਤਾ ਸਪਸ਼ਟੀਕਰਨ ਦਿੰਦਾ ਕਿਸੇ ਨੂੰ।
ਹੂੰ ਹੂੰ।
ਭਾਈ ਤੁਹਾਡੇ ਕੋਲੋਂ ਸਪਸ਼ਟੀਕਰਨ ਲਿਖਤੀ ਮੰਗਿਆ ਸੀ, ਲਿਖਤੀ।
ਹਾਂਜੀ।
ਤੁਸੀਂ ਆਪਣੇ ਇੱਕ ਨਹੀਂ ਤਿੰਨ ਸਪਸ਼ਟੀਕਰਨ ਲਿਖਤੀ ਦੇ ਚੁੱਕੇ, ਉਹਨਾਂ ਦੇ ਵਿੱਚੋਂ ਸਵਾਲ ਸੀ ਕਿ ਜੈਸ ਔਰ ਨੋ ਦੇ ਤੁਹਾਨੂੰ ਜੈਸ ਔਰ ਦੇਣੇ ਪੈਣੇ ਸੀ।
ਜੀ।
ਤੁਸੀਂ ਕਹਿੰਦੇ ਸਪਸ਼ਟੀਕਰਨ ਸਾਨੂੰ ਦੇਣ ਦਾ ਮੌਕਾ ਨਹੀਂ ਦਿੱਤਾ ਗਿਆ ਉੱਥੇ।
ਹਾਂਜੀ।
ਅਕਾਲ ਤਖਤ ਤੇ ਇਹ ਮੌਕੇ ਦਿੱਤੇ ਜਾਂਦੇ।
ਜੀ।
ਅਕਾਲ ਤਖਤ ਆਪਣੀ ਜਿਹੜੀ ਵਿਵੇਕ ਉਹਦਾ ਫੈਸਲਾ ਲੈਂਦਾ ਵਾ, ਸੰਗਤਾਂ ਉਹਨੂੰ ਪ੍ਰਵਾਨ ਕਰਦੀਆਂ ਨੇ।
ਬਿਲਕੁਲ ਜੀ।
ਫਿਰ ਅੱਜ ਮੈਂ ਕਹਿ ਰਿਹਾ ਸੀ ਕਿਤੇ ਵੇਖੋ ਜੀ, ਮਹਾਰਾਜਾ ਰਣਜੀਤ ਸਿੰਘ ਕੋੜੇ ਮਾਰਨ ਬਿਲਕੁਲ ਗਲਤ ਆ। ਇਹ ਬਖਸ਼ੇ ਤਖਤ ਤੇ ਕੋੜੇ ਨਹੀਂ ਮਾਰੇ ਜਾਂਦੇ, ਇਹ ਤੇ ਬਖਸ਼ੇ ਜਾਂਦੇ ਨੇ।
ਜੀ।
ਅਗਲੀ ਗੱਲ ਕਰਦੇ ਆ ਕਿ ਸਿਰਫ ਕਹਿੰਦੇ ਜੀ ਸਾਡੀ ਵਰਕਿੰਗ ਕਮੇਟੀ ਦੀ ਮੀਟਿੰਗ ਅਗਲੇ ਕੁਝ ਦਿਨਾਂ ਤੱਕ ਹੋ ਰਹੀ ਆ, ਅਸੀਂ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕਰ ਲਾਂਗੇ।
ਠੀਕ ਹੈ ਜੀ।
ਕੀ ਉਹ ਹੁਕਮ ਅਕਾਲ ਤਖਤ ਦੇ ਨਹੀਂ ਹੈ?
ਹੂੰ।
ਸੁਖਬੀਰ ਸਿੰਘ ਬਾਦਲ ਨੇ 18 ਨਵੰਬਰ ਨੂੰ ਜਿਹੜੀ ਅਕਾਲ ਤਖਤ ਨੂੰ ਚਿੱਠੀ ਲਿਖੀ, ਉਹ 'ਚ ਬਕਾਇਦਾ ਤੌਰ ਤੇ ਲਿਖਿਆ ਵਾ
ਜੀ
ਕਿ ਮੈਂ ਪ੍ਰਧਾਨਗੀ ਤੋਂ ਅਸਤੀਫਾ ਦੇ ਚੁੱਕਾ ਹਾਂ।
ਜੀ।
ਇਸ ਕਰਕੇ ਤੁਸੀਂ ਤੁਹਾਡਾ ਸਿਰਫ ਇੱਕ ਨਕਾਤੀ ਪ੍ਰੋਗਰਾਮ ਬਾਗੀ ਆ, ਉਹਨਾਂ ਨਾਲ ਲੈ ਕੇ ਸਿੱਧੀ ਤੁਰਨਾ।
ਜੀ।
ਤੇ ਚੀਮਾ ਸਾਹਿਬ, ਤੁਹਾਨੂੰ ਤੁਹਾਡੇ ਸਾਥੀ ਨੂੰ ਇੰਜ ਮਹਿਸੂਸ ਹੁੰਦਾ ਜਿਵੇਂ ਤੁਹਾਡਾ ਕੱਦ ਛੋਟਾ ਹੋ ਉਹਨਾਂ ਦੇ ਆਉਣ ਨਾਲ।
ਜੀ।
ਇਸ ਕਰਕੇ ਅੱਜ ਅਕਾਲ ਤਖਤ ਦੇ ਉੱਤੇ ਗਏ ਨੇ, ਅਕਾਲ ਤਖਤ ਤੇ ਜਾ ਕੇ ਜੋ ਕਿਹਾ ਕਿ ਅਜੇ ਤੱਕ ਉਹਦੇ ਬਾਰੇ ਕੋਈ ਵੀ ਵਰਸ਼ਨ ਜਥੇਦਾਰ ਅਕਾਲ ਤਖਤ ਦਾ ਨਹੀਂ ਆਇਆ।
ਜੀ।
ਅਕਾਲ ਤਖਤ ਤੇ 2 ਦਿਨ ਪਹਿਲਾਂ 6 ਤਰੀਕ ਨੂੰ ਕਹਿ ਚੁੱਕਾ ਵਾ
ਜੀ
ਵੀ ਅਕਾਲ ਤਖਤ ਤੋਂ 2 ਤਰੀਕ ਨੂੰ ਜਿਹੜੇ ਹੁਕਮ ਜਾਰੀ ਕੀਤੇ ਗਏ ਉਹ ਵਾਪਸ ਨਹੀਂ ਹੋਣਗੇ,
ਜੀ।
ਉਹ ਇੰਪਲੀਮੈਂਟ ਕਰਾਏ ਜਾਣਗੇ।
ਹਾਂਜੀ।
ਤੇ ਜੇ ਫਿਰ ਵੀ ਤੁਸੀਂ ਬਾਹਰ ਆ ਕੇ ਗੱਲ ਕਹਿੰਦੇ ਹੋ ਵੀ ਅਸੀਂ 7 ਮੈਂਬਰੀ ਕਮੇਟੀ ਦੀ ਨਿਗਰਾਨੀ ਹੇਠ ਜਿਹੜੀ ਆ ਉਹ ਭਰਤੀ ਨਹੀਂ ਕਰ ਸਕਦੇ, ਤੇ ਫਿਰ ਤੁਸੀਂ ਬਾਗੀ ਹੋ ਰਹੇ ਹੋ ਅਕਾਲ ਤਖਤ।
ਹਾਂ ਬਿਲਕੁਲ ਜੀ।
ਤੇ ਬਾਗੀ ਪਹਿਲੀ ਵਾਰੀ ਨਹੀਂ ਹੋਏ, ਪਿਛਲੇ 30 ਸਾਲਾਂ ਤੋਂ ਤੁਸੀਂ ਕਈ ਵਾਰੀ ਬਾਗੀ ਹੋਏ।
ਜੀ।
ਦਾਨੇਵਾਲੀਆ ਸਾਹਿਬ, ਇੱਕ ਵਾਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਅਕਾਲ ਤਖਤ ਤੇ ਬੁਲਾਉਣਾ ਸੀ
ਜੀ।
ਤੇ ਅਕਾਲ ਤਖਤ ਦੀ ਇਹ ਕੋਈ ਹਿੰਮਤ ਨਹੀਂ ਪਈ ਵੀ ਤੁਹਾਨੂੰ ਤਲਬ ਕੀਤਾ ਗਿਆ ਜਾਂ ਬੁਲਾਇਆ ਗਿਆ ਨਾ,
ਹੂੰ ਹੂੰ।
ਉਹਨਾਂ ਨੂੰ ਸੱਦਾ ਪੱਤਰ ਭੇਜਿਆ ਗਿਆ ਸੀ ਤੁਹਾਡੇ ਨਾਲ ਕੋਈ ਜ਼ਰੂਰੀ ਵਿਚਾਰਾਂ ਕਰਨੀਆਂ
ਜੀ।
ਜ਼ਰੂਰੀ ਵਿਚਾਰਾਂ ਕਰਨ ਤੋਂ ਬਾਅਦ ਇਹ ਗੱਲ ਕਹਿ ਕੇ ਜਾਣ ਲੱਗਿਆ ਵੀ ਬਾਦਲ ਸਾਹਿਬ ਬੇਨਤੀ ਹੈ ਕਿ ਵੀ 500 ਰੁਪਏ ਦਾ ਪ੍ਰਸ਼ਾਦ ਕਰਾ ਦਿਓ ਅਕਾਲ ਤਖਤ ਤੇ ਅਰਦਾਸ ਕਰਾ ਦਿਓ।
ਜੀ ਜੀ। ਹੂੰ ਹੂੰ।
ਤੇ ਜਥੇਦਾਰ ਥੱਲੇ ਗੱਦੇ ਤੇ ਬੈਠੇ ਸੀ ਤੇ ਬਾਦਲ ਸਾਹਿਬ ਕੁਰਸੀ ਤੇ ਬੈਠੇ ਸੀ।
ਜੀ।
ਇੰਨਾ ਕੁ ਸਤਿਕਾਰ ਹੈ ਇਹਨਾਂ ਲੋਕਾਂ ਦਾ ਅਕਾਲ ਤਖਤ ਦੇ।
ਜੀ।
ਇਸ ਕਰਕੇ ਅੱਜ ਵੀ ਅਕਾਲ ਤਖਤ ਨੂੰ ਇਹਨਾਂ ਨੇ ਤਿਲਾਂਜਲੀ ਦਿੱਤੀ ਹੈ, ਉਹਦੇ ਹੁਕਮਾਂ ਨੂੰ ਤਿਲਾਂਜਲੀ ਦਿੱਤੀ ਹੈ। ਤੇ ਇਹ ਗੱਲ ਕਹਿ ਦੇਣਾ ਵੀ ਸਾਡੀ ਜਥੇਦਾਰ ਨਾਲ ਗੱਲ ਹੋ ਗਈ, ਸਾਨੂੰ ਸਮਝਾਤੀ ਗੱਲ ਸਾਰੀ ਅਸੀਂ ਵੀ ਸਾਨੂੰ ਚੋਣ ਅੜਿੱਕਾ ਹੋਣ ਡਿਆ ਵਾ ਭਾਈ, ਬਾਕੀ ਗੱਲਾਂ ਤੁਸੀਂ ਅਕਾਲ ਤਖਤ ਦੀਆਂ ਮੰਨ ਲਈਆਂ ਤੇ ਇੱਕ ਗੱਲ ਦੇ ਉੱਤੇ ਤੁਹਾਨੂੰ ਜਿਹੜੀ ਆ ਉਹ ਟੈਕਨੀਕਲ ਪ੍ਰੋਬਲਮ ਆ ਰਹੀ ਹੈ।
ਹਾਂ ਹਾਂ। ਜੀ।
ਉਹ ਸਿਰਫ ਇੱਕੋ ਹੀ ਆ ਵੀ ਜਿਹੜੇ ਬਾਗੀ ਹੋਏ ਉਹਨਾਂ ਨੂੰ ਅਸੀਂ ਕਿਸੇ ਵੀ ਸੂਰਤ ਨਾਲ ਲੈਣ ਨੂੰ ਤਿਆਰ ਨਹੀਂ
ਤਿਆਰ ਨਹੀਂ। ਹੂੰ। ਚਲੋ ਇਹ ਤਾਂ ਹੁਣ ਇਹਨਾਂ ਦੀ ਗੱਲ ਹੈ।
ਜੀ।
ਤੇ ਕਹਿੰਦੇ ਹੁਣ ਚੰਡੀਗੜ੍ਹ ਨੂੰ ਵੀ ਕੇਂਦਰ ਸ਼ਾਸਿਤ ਪ੍ਰਦੇਸ਼ ਨੂੰ ਪੱਕੇ ਤੌਰ ਤੇ, ਪਹਿਲਾਂ ਕੱਚਾ ਸੀਗਾ ਜੀ ਯੂਟੀ ਇਹ, ਕਹਿੰਦੇ ਹੁਣ ਪੱਕਾ ਹੀ ਬਣਾ ਦੇਣਾ।
ਦੇਖੋ, ਜਿਹੜਾ ਕੇਂਦਰ ਸ਼ਾਸਿਤ ਪ੍ਰਦੇਸ਼ ਯੂਨੀਅਨ ਟੈਰੀਟਰੀ ਸੀ, ਹੁਣ ਉਹ ਸਟੇਟ ਬਣਾਉਣ ਦੀ ਗੱਲ ਚੱਲੇਗੀ।
ਜੀ।
ਜਿਸ ਤਰ੍ਹਾਂ ਦਿੱਲੀ ਅਧੂਰੀ ਸਟੇਟ ਆ, ਜਿਸ ਤਰ੍ਹਾਂ ਮਨੀਪੁਰ ਸਟੇਟ ਅਧੂਰੀ ਦੂਰ, ਜਿਸ ਤਰ੍ਹਾਂ ਸਾਡੀ ਗੋਆ ਵਾ, ਜਿਸ ਤਰ੍ਹਾਂ ਸਾਡੀ ਪਰਲੇ ਪਾਸੇ ਇੱਕ ਹੋਰ ਹੈਗੀ ਆ ਜਿਹੜੀ ਸਟੇਟ ਜਿੱਥੇ ਮੰਨ ਰਹੀ ਹੈ ਬੀਬੀ ਆਪਣੀ ਉਹ ਕਿਰਨ ਬੇਦੀ ਜਿਹੜੀ ਗਵਰਨਰ ਰਹੀ ਹੈ, ਇਹੋ ਜਿਹੀ ਸਟੇਟਾਂ ਜਿਹੜੀਆਂ ਛੋਟੀ ਛੋਟੀਆਂ ਹੈਗੀਆਂ ਨਾ, ਉਸ ਟਾਈਪ ਦੀ ਸਟੇਟ ਬਣਾਉਣਗੇ।
ਜੀ। ਹਾਂਜੀ। ਜੀ।
ਤੁਹਾਨੂੰ ਪਤਾ ਹੋਏਗਾ ਕਿ ਪਿਛਲੇ ਦਿਨੀ ਇਹਨਾਂ ਨੇ ਜਾ ਕੇ ਲਦਾਖ ਦੇ ਵਿੱਚ ਇੱਕ ਬੁੱਤ ਲਾਇਆ ਵਾ ਸ਼ਿਵਾਜੀ ਮਰਾਠਾ ਦਾ।
ਹਾਂਜੀ।
ਸ਼ਿਵਾਜੀ ਮਰਾਠਾ ਦੀ ਲਦਾਖ ਦੇ ਵਿੱਚ ਕੀ ਦੇਣ ਹੈਗੀ ਹੈ? ਕੋਈ ਦੇਣ ਨਹੀਂ ਹੈਗੀ। ਸਿਰਫ ਇੱਕ ਭਰਮ ਪੈਦਾ ਕਰਨ ਵਾਸਤੇ ਵੀ ਇਹ ਤੇ ਬੜਾ ਵੱਡਾ ਜਰਨੈਲ ਸੀਗਾ, ਜੇ ਇਹ ਨਾ ਜਰਨੈਲ ਹੁੰਦਾ ਤੇ ਇੰਡੀਆ ਤੇ ਜੋ ਖਾ ਜਾਣਾ ਸੀ ਕਿਸੇ ਨੇ।
ਬਿਲਕੁਲ ਜੀ।
ਇੰਡੀਆ ਤੇ ਬਚਾਇਆ ਸਿੱਖਾਂ ਨੇ,
ਹੂੰ ਹੂੰ।
ਮਹਾਰਾਜਾ ਰਣਜੀਤ ਸਿੰਘ ਨੇ।
ਜੇ ਕਿਤੇ ਮਹਾਰਾਜਾ ਰਣਜੀਤ ਸਿੰਘ ਦਾ ਜਰਨੈਲ ਹਰੀ ਸਿੰਘ ਨਲੂਆ
ਜੀ।
ਜਮਰੌਦ ਦਾ ਕਿਲ੍ਹਾ ਫਤਿਹ ਕਰਕੇ, ਜਿੱਥੇ 17 ਸਿੰਘ ਸ਼ਹੀਦ ਹੋਏ ਸੀ ਤੋਪ ਦੇ ਗੋਲੇ ਨਾਲ,
ਜੀ।
ਜਾ ਕੇ ਉਹ ਖੈਬਰ ਦਰੇ ਤੇ ਆਪਣੇ ਜਾ ਕੇ ਨਾ ਮੋਰਚਾ ਲਾਉਂਦਾ ਤੇ ਇਹ ਜਿਹੜੇ ਇੱਧਰ ਆਉਣੇ ਸੀ ਅਫਗਾਨੀ ਦੁਰਾਨੀ ਆਉਂਦੇ ਸੀਗੇ, ਉਹਨਾਂ ਨੇ ਉਹਨੂੰ ਕਬਜ਼ਾ ਕਰਨਾ ਸੀ ਇੱਥੇ ਆ ਕੇ।
ਜੀ। ਹੂੰ ਹੂੰ।
ਉਹ ਸਿੱਖਾਂ ਨੇ ਰੋਕਿਆ, ਸਿੱਖਾਂ ਨੇ ਬੰਦ ਕੀਤੀ ਸੀ।
ਜੀ।
ਇਸੇ ਕਰਕੇ ਅੰਗਰੇਜ਼ਾਂ ਸੋਚਿਆ ਸੀ ਵੀ ਇਸ ਪਾਸੇ ਸਾਡੇ ਸਿੱਖਾਂ ਦੇ ਪੇਸ਼ੀ ਜਾਣੀ, ਸਮੁੰਦਰ ਦੇ ਵਿੱਚ ਤੁਸੀਂ ਇੰਡੀਆ ਦੇ ਵਿੱਚ।
ਜੀ।
ਉਹਦਾ ਬੁੱਤ ਲਾਇਆ ਉੱਥੇ ਜਾ ਕੇ। ਲੇਕਿਨ ਲਦਾਖ ਫਤਿਹ ਕਿਹਨੇ ਕੀਤਾ ਸੀ? ਜਨਰਲ ਜੋਰਾਵਰ ਸਿੰਘ ਨੇ।
ਜੀ ਜੀ।
ਜੋਰਾਵਰ ਸਿੰਘ ਜਰਨੈਲ ਕਿਹਦਾ ਸੀ? ਮਹਾਰਾਜਾ ਰਣਜੀਤ ਸਿੰਘ ਦਾ।
ਜੀ।
ਖਰਚਾ ਕਿਹਦਾ ਹੋਇਆ ਸੀ ਉੱਤੇ? ਖਾਲਸਾ ਸਰਕਾਰ ਦਾ ਹੋਇਆ ਸੀ, ਜਿੱਥੋਂ ਚੀਨੀ ਭਜਾ ਕੇ ਲਦਾਖ ਆਪਣੇ ਕਬਜ਼ੇ ਚ ਲਿਆ ਸੀ।
ਜੀ। ਹਾਂਜੀ।
ਤੇ ਤੁਹਾਨੂੰ ਪਤਾ, ਅੱਗੇ ਵੀ ਗੱਲ ਕੀਤੀ ਕਈ ਵਾਰੀ ਆਪਾਂ ਵੀ ਵਾਜਪਾਈ ਜਦੋਂ ਵਿਦੇਸ਼ ਮੰਤਰੀ ਬਣਿਆ ਸੀ, ਚਾਈਨਾ ਗਿਆ ਸੀ, ਜਾ ਕੇ ਕਹਿੰਦਾ ਸੀ ਕਿ ਸਾਡੇ ਇਲਾਕੇ 'ਚ ਤੁਸੀਂ ਕਬਜ਼ਾ ਕੀਤਾ।
ਹੂੰ ਹੂੰ।
ਅੱਗੋਂ ਜਵਾਬ ਕੀ ਮਿਲਿਆ ਸੀ? ਉਹ ਕਹਿੰਦੇ ਤੁਹਾਡਾ ਇਲਾਕਾ ਕਿੱਥੇ, ਨਕਸ਼ਾ ਲਿਆਓ।
ਜੀ। ਲਿਆਓ ਨਕਸ਼ਾ, ਕਿੱਥੇ ਹੈ ਤੁਹਾਡਾ?
ਕਹਿੰਦੇ ਜੀ ਇਹ ਇਲਾਕਾ ਸਾਡਾ ਵਾ। ਉਹ ਕਹਿੰਦਾ ਤੁਹਾਡਾ ਇਲਾਕਾ ਹੈ ਨਹੀਂ।
ਜੀ।
ਉਹ ਕਹਿੰਦੇ ਇਹ ਸਿੱਖ ਰਾਜ ਦਾ ਇਲਾਕਾ, ਸਿੱਖ ਰਾਜ ਸਸਪੈਂਡ ਜਿੱਦਣ ਬਾਅਦ ਉਹ ਸਿੱਖਾਂ ਨੂੰ ਹੱਥ ਜੋੜ ਕੇ ਦੇ ਦੇਣਗੇ ਅਸੀਂ, ਕੋਈ ਗੱਲ ਨਹੀਂ।
ਹਾਂਜੀ।
ਉਹ ਇਲਾਕਾ ਲਦਾਖ ਸਿੱਖਾਂ ਨੇ ਫਤਿਹ ਕੀਤਾ ਸੀ, ਸਿੱਖਾਂ ਦਾ ਜਰਨੈਲ ਭਾਵੇਂ ਡੋਗਰਾ ਸੀ ਉਹ, ਜੋਰਾਵਰ ਸਿੰਘ ਡੋਗਰਾ ਸੀਗਾ, ਲੇਕਿਨ ਉਹਨੇ ਫਤਿਹ ਕੀਤਾ ਸੀ ਮਹਾਰਾਜਾ ਖਾਲਸਾ ਸਰਕਾਰ ਦੇ ਜਰਨੈਲ।
ਜੀ ਜੀ। ਜੀ।
ਹੁਣ ਜੋ ਮੈਨੂੰ ਲੱਗਦਾ ਵੀ ਇਹਨਾਂ ਨੇ ਚੰਡੀਗੜ੍ਹ ਦੇ ਨਾਲ ਕੁਛ ਹਿਮਾਚਲ ਦੇ ਏਰੀਏ ਜੋੜਨਗੇ ਤੇ ਹਿਮਾਚਲ ਨੂੰ ਲਦਾਖ ਪੂਰਾ ਦੇ ਦੇਣਗੇ,
ਹੂੰ। ਅੱਛਾ ਜੀ, ਉੱਧਰ ਕਰਨਗੇ ਫਿਰ।
ਉਹਦੇ ਨਾਲ ਜੋੜ ਦੇਣਗੇ।
ਹੂੰ।
ਤੇ ਜਿਹੜਾ ਅੱਜ ਚੀਫ ਸੈਕਟਰੀ ਲਾਤਾ, ਤੇ ਚੀਫ ਸੈਕਟਰੀ ਇੱਕ ਸਟੇਟ 'ਚ ਲੱਗਦਾ ਵਾ,
ਹਾਂ, ਬਿਲਕੁਲ ਬਿਲਕੁਲ ਜੀ।
ਤੇ ਜੇ ਉਹਨਾਂ ਚੀਫ ਸੈਕਟਰੀ ਦੇ ਨਾਲ ਉਹਦੇ 10 ਹੋਰ ਅਧਿਕਾਰੀ ਲਾ ਦਿੱਤੇ ਨੇ,
ਫਿਰ ਤਾਂ ਕੰਮ ਹੋ ਗਿਆ।
ਤੇ ਫਿਰ ਉਹਨਾਂ ਨੇ ਆਪਣਾ ਜਿਹੜਾ ਮਨਸੂਬਾ ਸੀ ਉਹਨੂੰ ਪੂਰੀ ਤਰ੍ਹਾਂ ਜਿਹੜੀ ਸੀ ਅਮਲੀ ਜਾਮਾ ਬਣਾਤਾ ਵੀ ਇਹਨੂੰ ਅਸੀਂ ਵੱਖਰੀ ਸਟੇਟ ਬਣਾਉਣਾ ਹੈ।
ਜੀ।
ਦੂਸਰੀ ਜੀ, ਹਰਿਆਣੇ ਦੇ Punjab ਦੇ ਪਹਿਲਾਂ ਦੋਵਾਂ ਨੇ ਉਹਦਾ ਦਾਅਵਾ ਛੱਡਤਾ ਚੰਡੀਗੜ੍ਹ।
ਜੀ।
ਕਿਉਂ? ਸਾਡੀਆਂ ਸਰਕਾਰਾਂ ਨੇ ਮੋਹਾਲੀ ਡਿਵੈਲਪ ਕਰ ਲਿਆ ਤੇ ਉਹਨਾਂ ਨੇ ਪੰਚਕੂਲਾ ਡਿਵੈਲਪ ਕਰ ਲਿਆ।
ਜੀ।
ਤੇ ਹੁਣ ਜਦੋਂ ਉਹਨਾਂ ਕਰ ਲਿਆ, ਨਾ ਤੇ ਕਦੀ ਇਹਨਾਂ ਨਾਲ ਲਿਆ ਚੰਡੀਗੜ੍ਹ ਦੇ ਦਿਓ ਰਸਮੀ ਤੌਰ ਤੇ ਕਹਿੰਦੇ, ਉਹਨਾਂ ਨੇ ਕੁਝ ਕਹਿੰਦੇ।
ਜੀ।
ਤੇ ਅੱਜ ਇੱਕ ਟੀਵੀ ਤੇ ਬਹਿ ਕੇ ਤੇ ਆਮ ਆਦਮੀ ਪਾਰਟੀ ਦਾ ਆਗੂ ਲੱਗਾ ਸੀ, ਅਸੀਂ ਇਹ ਕਰ ਦਿਆਂਗੇ, ਜੇ ਕਰਦੇ ਭਾਈ ਤੁਸੀਂ ਕਿੰਨਾ ਸਾਨੂੰ ਦੱਸੋ ਜਾ ਕੇ ਗ੍ਰਹਿ ਮੰਤਰੀ ਨੂੰ ਚੰਡੀਗੜ੍ਹ Punjab ਨੂੰ ਦਿੰਦੇ ਕਿੰਨੇ ਮੰਗ ਪੱਤਰ ਦਿੰਦੇ,
ਜੀ। ਹੂੰ।
ਕਿੰਨੀ ਵਾਰੀ ਜਾ ਕੇ ਉਹਨੇ ਧਰਨਾ ਦਾ ਲਾਇਆ ਦੱਸ ਦਿਓ।
ਜੀ।
ਜੇ ਨਹੀਂ ਲਾਇਆ ਤੇ ਫਿਰ ਤੁਸੀਂ ਮਗਰਮੱਛ ਦੇ ਹੰਝੂ ਨਾ ਵਹਾਓ, ਨਾ ਤੁਸੀਂ ਕੁਝ ਕੀਤਾ ਤੇ ਨਾ ਤੁਸੀਂ ਕੁਝ ਕਰਨਾ।
ਜੀ। ਹੂੰ ਹੂੰ।
ਜੀ।
ਤੇ ਹੁਣ ਕਹਿੰਦੇ ਫਿਲਮੀ ਐਕਟਰ ਦਾ ਘਰ ਵੀ ਪੱਕਾ ਕਰਾ ਤੁਸੀਂ, ਪੱਕੇ ਤੌਰ ਤੇ ਬੁਲਟ ਪ੍ਰੂਫ ਕਰਾਤਾ ਜੀ।
ਵੇਖੋ, ਜਿਹੜੇ ਸਲਮਾਨ ਖਾਨ ਵਾ,
ਜੀ,
ਸਲਮਾਨ ਖਾਨ ਦੀਆਂ ਗੱਡੀਆਂ ਸਾਰੀਆਂ ਬਕਾਇਦਾ ਤੌਰ ਤੇ ਟੋਟਲੀ ਜਿਹੜੀਆਂ ਉਹ ਬੁਲਟ ਪ੍ਰੂਫ
ਜੀ।
ਤੇ ਜਿਹੜੀਆਂ ਰਿਪੋਰਟਾਂ ਸੀ, ਰਿਪੋਰਟਾਂ ਦੇ ਹਿਸਾਬ ਨਾਲ ਫਿਰ ਉਹਨਾਂ ਦੀ ਮਜਬੂਰੀ ਸੀਗੀਆਂ। ਸਾਨੂੰ ਪਤਾ ਸਾਡੀਆਂ ਏਜੰਸੀਆਂ ਜਿਹੜੀਆਂ ਉਹ ਰਿਪੋਰਟਾਂ ਜਿਹੜੀਆਂ ਦਿੰਦੀਆਂ, ਉਹਨਾਂ ਤੇ ਅਮਲ ਵੀ ਕਰਨਾ ਪੈਂਦਾ ਨਾ।
ਪੈਂਦਾ ਜੀ, ਪੈਂਦਾ।
ਉਹਨਾਂ ਤੇ ਅਮਲ ਕਰਦੇ ਉਹਨਾਂ ਦੇ ਘਰ ਦੀ ਜਿਹੜੀ ਸ਼ੀਸ਼ੇ ਸੀ, ਸ਼ੀਸ਼ੇ ਦੁਆਰ ਆਪਣੇ ਕੋਈ ਦਰਵਾਜ਼ੇ ਦਾ ਸ਼ੀਸ਼ਾ ਸੀਗਾ ਬਕਾਇਦਾ ਤੌਰ ਤੇ, ਜਾਂ ਕੋਈ ਸ਼ੀਸ਼ਾ ਉਹਨਾਂ ਦਾ ਬਾਰੀ ਦਾ ਸ਼ੀਸ਼ਾ ਸੀ,
ਹਾਂ, ਵੀ ਬਾਹਰਲੇ ਪਾਸੇ ਜੋ ਵੀ ਬਾਹਰਲੇ ਪਾਸੇ ਦਿਸਦਾ ਸੀ ਉਹ ਸਾਰੇ ਬੁਲਟ ਪ੍ਰੂਫ ਕਰਤੇ ਵੀ ਕੋਈ ਬਾਹਰੋਂ ਦੂਰੋਂ ਨਾ।
ਸਾਰੇ ਸਾਰੇ ਬੁਲਟ ਪ੍ਰੂਫ ਕਰਤੇ ਜੀ।
ਹੂੰ ਹੂੰ
ਚਲੋ ਬਚਾਓ ਦੇ ਵਿੱਚ ਬਚਾਓ ਜੀ,
ਹਾਂ, ਗੱਲ ਸਿਆਣੀ ਹੈ ਜੀ, ਕਿਸੇ ਦਾ ਕੀ ਜਾਂਦਾ, ਅਗਲੇ ਦੀ ਜਾਨ ਜਾਊ। ਹੂੰ ਹੂੰ
ਕਿਸੇ ਦਾ ਕੀ ਜਾਂਦਾ। ਤੇ ਲੇਕਿਨ ਜਿਹੜੇ ਬੰਦੇ ਦੀ ਨਾਂ ਲਿਆ ਜਾਂਦਾ ਵੀ ਉਹ ਉੱਥੇ ਜਾ ਕੇ ਕਰ ਸਕਦਾ ਇਹ ਕੰਮ, ਤੇ ਉਹਨੂੰ ਤੇ ਆਪਾਂ VIP ਸਹੂਲਤਾਂ ਦੇ ਰਹੇ।
ਜੀ।
ਉਹਦੇ ਬਾਰੇ ਤੇ ਬੰਬੇ ਦੀ ਜਿਹੜੀ ਕ੍ਰਾਈਮ ਪੁਲਿਸ ਆ, ਉਹਨੇ ਕਿਹਾ ਸੀ ਅਸੀਂ ਪੁੱਛ ਪੜਤਾਲ ਕਰਨੀ ਇਹਨੂੰ ਬਾਬੇ ਸਿੱਦੀਕੀ ਦੇ ਕੇਸ ਦੇ ਵਿੱਚ। ਉਹਨੇ ਕਿਹਾ ਲੋ ਕੁਛ ਨਹੀਂ ਕਰ ਸਕਦੇ,
ਜੀ। ਹੂੰ ਹੂੰ
ਪਰਮਿਸ਼ਨ ਦਿੱਤੀ ਉਹਨੂੰ ਜਾਣ ਵਾਸਤੇ ਉੱਥੇ।
ਜੀ,
ਉਹਦੀ ਤੁਸੀਂ ਸੇਵਾ ਕਰ ਰਹੇ ਹੋ ਉਹਦੀ, ਤੇ ਫਿਰ ਏਜੰਸੀ ਨੂੰ ਇਨਫੋਰਮੇਸ਼ਨ ਮਿਲ ਜਾਣੀ ਹੈ ਵੀ ਭਾਈ ਕੁਛ ਨੂੰ ਕੁਛ ਵੀ ਕਰ ਸਕਦਾ, ਆਪਣਾ ਬਚਾਅ ਆਪ ਕਰ ਲਓ ਤੁਸੀਂ।
ਠੀਕ ਹੈ ਜੀ।
ਜਦੋਂ ਸਲਮਾਨ ਖਾਨ ਦੇ ਪਿਤਾ ਨੂੰ ਕਿਹਾ ਭਾਈ ਤੁਸੀਂ ਮਾਫੀ ਮੰਗ ਲਓ, ਕਿੰਨੀ ਕੁ ਵੱਡੀ ਗੱਲ।
ਹੂੰ ਹੂੰ
ਕਹਿੰਦਾ ਕਿਹਦੇ ਕਿਹਦੇ ਕੋਲ ਮਾਫੀ ਮੰਗੀ ਅਸੀਂ, ਦੱਸੋ ਨਾ ਵੀ ਇਹਦੇ ਕੋਲ ਮਾਫੀ ਮੰਗ ਲਓ ਤਾਂ ਲੱਖਾਂ ਮਸਲਾ ਹੋ ਜਾਊਗਾ।
ਹਾਂ ਜੀ।
ਅੱਜ ਇੱਕ ਮਾਫੀ ਮੰਗੋ, ਮੁੜ ਕੇ Punjab ਵੀ ਮੇਰੇ ਕੋਲ ਮੰਗੋ, ਤੁਸੀਂ ਮੇਰੇ ਕੋਲ ਨਹੀਂ ਮੰਗੀ ਜੀ।
ਹੂੰ ਹੂੰ
ਇਸ ਕਰਕੇ ਜਿੱਦਾਂ ਚੱਲਦਾ ਕਹਿੰਦਾ ਚੱਲੀ ਜਾਂਦੇ, ਵੇਖੀ ਜੇ ਹੋਊ ਜੀ।
ਜੀ ਤੇ ਪੱਟੀ ਸਾਹਿਬ, ਹੁਣ ਜਿਹੜਾ ਨਵਾਂ ਅਕਾਲੀ ਦਲ ਬਣਾਉਣ ਚੱਲੇ ਆ ਜੀ, ਇਹਦੇ ਉੱਤੇ ਪੁਰਾਣਾ ਅਕਾਲੀ ਦਲ ਜਿਹੜਾ ਆਪਣੇ ਆਪ ਨੂੰ ਖੈਰ ਖੁਆਹ ਖਵਾਉਂਦਾ ਸਿੱਖਾਂ ਦਾ, ਉਹਦੇ ਆਗੂ ਦਲਜੀਤ ਸਿੰਘ ਚੀਮਾ ਅੱਜ ਕਾਫੀ ਔਖੇ ਹੋ ਰਹੇ ਸੀਗੇ।
ਜੀ ਜੀ
ਕਿਹੋ ਜਿਹਾ ਲੱਗਦਾ ਮਾਹੌਲ ਕੱਲ? ਜਿਹੜੇ ਆਪਣੇ ਕੀ ਕਹਿੰਦੇ ਆ ਮਾਨ ਸਾਹਿਬ ਨੇ, ਸਿਮਰਨਜੀਤ ਸਿੰਘ ਮਾਨ, ਉਹ ਵੀ ਕਾਫੀ ਉਹਦੇ ਉੱਤੇ ਕਿੰਤੂ ਪਰੰਤੂ ਕਰਦੇ ਸੀ, ਇਕੱਠੇ ਹੋਏ ਸਾਰਾ ਕੁਝ। ਜੀ
ਵੈਸੇ ਨਾ ਸਾਰਿਆਂ ਨੂੰ ਮਹਿਸੂਸ ਹੋ ਰਿਹਾ ਕਿ ਜੇ ਕਿਤੇ ਉਹ ਅਕਾਲੀ ਦਲ ਆ ਗਿਆ ਤੇ ਕਿਤੇ ਸਾਡਾ ਬੋਰੀਆ ਬਿਸਤਰਾ ਗੋਲ ਨਾ ਕਰਦੇ।
ਜੀ।
ਮੈਨੂੰ ਨਹੀਂ ਪਤਾ, ਜੋ ਮੈਂ ਅੱਜ ਕਿਸੇ ਸੁਣ ਰਿਹਾ ਸੀਗਾ, ਸੁਖਵਿੰਦਰ ਸਿੰਘ ਅਗਵਾਨ,
ਜੀ,
ਜਿਹੜਾ ਭਾਈ ਸਤਵੰਤ ਸਿੰਘ ਦਾ ਭਤੀਜਾ ਵਾ,
ਜੀ,
ਉਹ ਕਿਸੇ ਵੇਲੇ ਸੁਖਬੀਰ ਸਿੰਘ ਬਾਦਲ ਦੀਆਂ ਅੱਖਾਂ ਦਾ ਤਾਰਾ ਹੁੰਦਾ ਸੀ।
ਠੀਕ ਹੈ ਜੀ।
ਅੱਜ ਕੱਲ ਉਹ ਅੰਮ੍ਰਿਤਪਾਲ ਦੇ ਨਾਲ।
ਠੀਕ ਹੈ।
ਉਹ ਕਹਿੰਦਾ ਸੁਖਬੀਰ ਸਿੰਘ ਬਾਦਲ ਨੇ ਆਪਣੀ ਇੱਕ ਮੀਟਿੰਗ 'ਚ ਕਿਹਾ ਵੀ ਇਹ ਲੋਕ ਕੱਖ ਨਹੀਂ ਕਰਦੇ, ਨਾ ਇਹਨਾਂ ਕੁਛ ਕੀਤਾ ਵਾ।
ਜੀ।
ਉਹ ਕਹਿੰਦਾ ਸੁਖਬੀਰ ਸਿੰਘ ਬਾਦਲ ਨੇ ਆਪ ਕੁਛ ਨਹੀਂ ਕੀਤਾ ਤੇ ਉਹ ਦੂਜਿਆਂ ਨੂੰ ਕਹਿੰਦਾ ਕੁਛ ਕਰਿਓ ਨਾ।
ਜੀ।
ਕਿੰਨਾ ਚਿਰ ਹੋਇਆ ਕਹਿੰਦੇ ਸਰਬਜੀਤ ਸਿੰਘ ਨੂੰ ਬਣੇ ਨੂੰ MP?
ਹਾਂ,
ਉਹਨੇ ਆਪਣੇ ਹਲਕੇ ਦੇ ਵਿੱਚ 54 ਕਿਲੋਮੀਟਰ ਸੜਕਾਂ ਬਣੀਆਂ ਜਿਹੜੀਆਂ ਸੀ ਟੈਂਡਰ ਪਾਸ ਕਰਾਤੇ।
ਅੱਛਾ ਜੀ।
ਕੁਝ ਪਿੰਡਾਂ 'ਚ ਟੈਂਕੀਆਂ ਮਨਜ਼ੂਰ ਕਰਾਤੀਆਂ ਵੀ ਟੈਂਕੀਆਂ ਬਣਾ ਦਿਓ ਜਿਹੜੀ ਲੋੜ ਇਹਨਾਂ ਨੂੰ ਪਿੰਡਾਂ 'ਚ।
ਜੀ।
ਇੰਨੇ ਥੋੜੇ ਸਮੇਂ 'ਚ ਇੰਨੇ ਕੰਮ ਕਰਦੇ ਤੇ ਬੰਦਾ ਹੋਰ ਕੀ ਕਰਦੇ?
ਹੂੰ ਹੂੰ।
ਉਹ ਕਹਿੰਦੇ ਅਕਾਲੀ ਦਲ ਬਣੇਗਾ।
ਜੀ।
ਅਕਾਲੀ ਦਲ ਲੋਕਾਂ ਦੀ ਮੰਗ ਸੀ, ਸਮੇਂ ਦੀ ਮੰਗ ਸੀ, ਇਸ ਵੇਲੇ ਅਸੀਂ ਉਹਦੀ ਮੰਗ ਦੇ ਆਧਾਰ ਤੇ ਕਾਰਵਾਈ ਕਰ ਰਹੇ।
ਜੀ।
ਤੇ ਜਿਹੜੇ ਉਹਨਾਂ ਦੇ ਫਾਦਰ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ, ਪਹਿਲਾਂ ਤੇ ਸਰਬਜੀਤ ਸਿੰਘ ਹੋਰਾਂ ਕੋਟਕਪੂਰੇ ਦੇ ਵਿੱਚ ਇਹ ਗੱਲ ਕਹਿ ਦਿੱਤੀ ਸੀਗੀ
ਜੀ, ਹੂੰ ਹੂੰ।
ਕਿ ਜਿਹੜੇ ਸਰਦਾਰ ਤਰਸੇਮ ਸਿੰਘ ਆ ਉਹ ਸ਼੍ਰੋਮਣੀ ਅਕਾਲੀ ਦਲ ਸ੍ਰੀ ਅਨੰਦਪੁਰ ਸਾਹਿਬ ਦੇ ਪਹਿਲੇ ਪ੍ਰਧਾਨ ਹੋਣਗੇ।
ਜੀ।
ਲੇਕਿਨ ਕੱਲ ਭਾਈ ਤਰਸੇਮ ਸਿੰਘ ਹੋਰਾਂ ਦੇ ਉੱਤੇ ਜਿਹੜੀ ਆ ਉਹ ਪ੍ਰਸ਼ਨ ਚਿੰਨ੍ਹ ਲਾ ਦਿੱਤਾ।
ਜੀ।
ਉਹਨਾਂ ਕਹਿੰਦਾ ਨਹੀਂ, ਪਹਿਲਾਂ 5 ਮੈਂਬਰੀ ਕਮੇਟੀ ਬਣੇਗੀ, ਲੋਕਾਂ ਦੀਆਂ ਭਾਵਨਾ ਨੂੰ ਵੇਖੇਗੀ, ਫਿਰ ਸੋਚਾਂਗੇ ਅਸੀਂ ਕੀ ਕਰਨਾ।
ਜੀ।
ਜਿਹੜੇ ਸੁਖਵਿੰਦਰ ਸਿੰਘ ਅਗਵਾਨ ਉਹ ਇਹ ਗੱਲ ਕਹਿ ਰਹੇ ਨੇ ਕਿ ਵੇਖੋ ਅਸੀਂ ਜਿਹੜਾ ਵਾ ਉਹ ਇਹ ਅਕਾਲੀ ਦਲ ਜਿਹੜਾ ਵਾ ਇਹ ਬਣੇਗਾ, ਇਹ ਲੋਕਾਂ ਨੂੰ ਸਮਰਪਿਤ ਹੋਏਗਾ, ਕੌਮ ਨੂੰ ਸਮਰਪਿਤ ਹੋਏਗਾ ਔਰ ਸਾਡੇ ਜਿਹੜੇ ਪਿਛਲੇ ਮੰਗਾਂ ਨੇ ਉਹਨੂੰ ਲਾਗੂ ਕਰਾਏਗਾ।
ਜੀ।
ਉਹਨਾਂ ਨੂੰ ਪੁੱਛਿਆ ਕਿਵੇਂ ਲਾਗੂ ਕਰਾਇਆ ਜਾਏਗਾ, ਤੁਸੀਂ ਕਿੰਨਾ ਸਮਝੌਤਾ ਕਰੋਗੇ ਕੇਂਦਰ ਦੇ ਵਿੱਚ?
ਜੀ।
ਉਹ ਕਹਿੰਦੇ ਸਾਡਾ ਸਮਝੌਤਾ ਨਹੀਂ ਹੋਏਗਾ,
ਹੂੰ।
ਸਾਡਾ ਤਾਲਮੇਲ ਮੁੱਦਿਆਂ ਤੇ ਹੋਏਗਾ, ਭਾਵੇਂ ਕੋਈ ਵੀ ਪਾਰਟੀ ਹੋਵੇ
ਜੀ,
ਕਾਂਗਰਸ ਹੋਵੇ, ਬੇਸ਼ੱਕ ਕਮਿਊਨਿਸਟ ਹੋਣ, ਬੇਸ਼ੱਕ ਸਾਡੀ ਜਿਹੜੀ ਮਰਜ਼ੀ ਹੋਵੇ, ਜਿਹੜੀ ਸਾਡੇ ਮੁੱਦਿਆਂ ਤੇ ਸਾਡਾ ਸਹਿਯੋਗ ਦੇ ਵੀ ਜੇ ਮੁੱਦੇ ਹੱਲ ਕਰਨੇ ਤਾਂ ਅਸੀਂ ਉਹਨਾਂ ਦਾ ਸਹਿਯੋਗ ਜ਼ਰੂਰ ਕਰ ਸਕਦੇ, ਬਾਕੀ ਕਿਸੇ ਦਾ ਨਹੀਂ ਕਰ ਸਕਦੇ।
ਜੀ, ਜੀ।
ਕਾਂਗਰਸ ਦਾ ਸਹਿਯੋਗ ਕਰਨ ਤੋਂ ਵੈਸੇ ਕਈ ਨੂੰ ਅਲਰਜੀ ਹੁੰਦੀ, ਪਰ ਮੈਂ ਸੋਚਦਾ ਕਿ ਉਹਨੇ ਠੀਕ ਕਹਿ ਦਿੱਤਾ।
ਹੂੰ ਹੂੰ।
ਉਹਨੇ ਐਗਜ਼ਾਮਪਲ ਦਿੱਤੀ।
ਜੀ।
ਉਹ ਕਹਿੰਦੇ ਜਹਾਂਗੀਰ ਨੇ ਬਕਾਇਦਾ ਤੌਰ ਤੇ ਗੁਰੂ ਸਾਹਿਬ ਨੂੰ ਸ਼ਹੀਦ ਕੀਤਾ ਸੀ, ਚੰਦੂ ਨੇ ਕਰਵਾਇਆ ਸੀ।
ਜੀ।
ਤੇ ਉੱਥੇ ਜਹਾਂਗੀਰ ਨਾਲ ਛੇਵੇਂ ਪਾਤਸ਼ਾਹ ਦੇ ਸੰਬੰਧ ਬੜੇ ਸੁਖਾਵੇਂ ਬਣੇ ਸੀਗੇ।
ਜੀ।
ਔਰੰਗਜ਼ੇਬ ਦੇ ਜਿਹੜਾ ਸੀ ਉਹਦੇ ਰਾਜ ਦੇ ਵਿੱਚ ਸਰਬੰਸ ਬਾਨੀ ਦੇ ਸਾਰਾ ਸਰਬੰਸ ਜਿਹੜਾ ਸੀ ਵਾਰ ਦਿੱਤਾ ਸੀਗਾ, ਲੇਕਿਨ ਉਹਦੇ ਬੇਟੇ ਨੇ ਬਹਾਦਰ ਸ਼ਾਹ ਦਾ ਗੁਰੂ ਗੋਬਿੰਦ ਸਿੰਘ ਦੇ ਸੰਬੰਧ ਬੜੇ ਚੰਗੇ ਸੀਗੇ।
ਹਾਂਜੀ।
ਇਸ ਕਰਕੇ ਕਹਿੰਦਾ ਵੀ ਇਹ ਗੱਲ ਨਹੀਂ ਹੁੰਦੀ, ਗੱਲ ਤਾਂ ਸਿਰਫ ਮੁੱਦਿਆਂ ਦੀ ਗੱਲ ਕੀਤੀ, ਅਸੀਂ ਸਮਝੌਤੇ ਦੀ ਗੱਲ ਨਹੀਂ ਕੀਤੀ। ਮੁੱਦਿਆਂ ਦੇ ਉੱਤੇ ਅਸੀਂ ਕਿਸੇ ਨਾਲ ਕੋਈ ਸਮਝੌਤਾ ਕਰ ਸਕਦੇ ਕਿ ਇਹ ਮੁੱਦੇ ਸਾਡੇ ਮੰਨੋ, ਉਹ ਸਾਡੀਆਂ ਮੰਗਾਂ ਪ੍ਰਵਾਨ ਕਰੋ, ਤੁਹਾਡਾ ਸਾਥ ਦੇਵਾਂਗੇ।
ਹੂੰ ਹੂੰ। ਜੀ।
ਜੇ ਕੋਈ ਦੇਊ ਤੇ ਠੀਕ, ਨਾ ਦੇਊ ਤੇ ਅਸੀਂ ਇਕੱਲੇ ਵੀ ਠੀਕ, ਅਸੀਂ ਆਪਣੀ ਕਾਰਵਾਈ ਕਰਾਂਗੇ।
ਜੀ।
ਇਸ ਕਰਕੇ ਵਧੀਆ ਫੈਸਲਾ ਲਿਆ ਕਿ ਜੇ 5 ਮੈਂਬਰੀ ਕਮੇਟੀ ਬਣਾ ਕੇ ਸ਼ੁਰੂਆਤ ਕਰਦੇ ਆ ਫਿਰ ਤੇ ਠੀਕ ਆ।
ਜੀ,
ਤੇ ਜਿਹੜੇ ਪਹਿਲਾਂ ਬਿਆਨ ਆਏ ਸੀ ਉਹ ਬੜੇ ਅਣਸੁਖਾਵੇਂ ਸੀ,
ਜੀ,
ਜਿਹਦੇ ਵਿੱਚ ਕਿਹਾ ਗਿਆ ਸੀ ਵੀ ਭਾਈ ਤਰਸੇਮ ਸਿੰਘ ਹੋਰੀ ਜਿਹੜੇ ਉਹ ਪ੍ਰਧਾਨ ਹੋਣਗੇ, ਤੇ ਉਹ ਕਹਿ ਰਹੇ ਨੇ ਵੀ ਜਦੋਂ ਮੇਰਾ ਮੁੰਡਾ ਬਾਹਰ ਹੋਊਗਾ ਤਾਂ ਪ੍ਰਧਾਨਗੀ ਉਹ ਲੈ ਲਊਗਾ।
ਹੂੰ ਹੂੰ। ਜੀ।
ਤੇ ਲੋਕਾਂ ਨੇ ਕਿਹਾ ਜਿਹੜੇ ਪਰਿਵਾਰਵਾਦ ਤੋਂ ਦੁਖੀ ਹੋਏ ਫਿਰਦੇ ਅਸੀਂ, ਉਸੇ ਪਰਿਵਾਰਵਾਦ ਦੀ ਤੁਸੀਂ ਗੱਲ ਕਰ ਰਹੇ ਹੋ ਤੁਸੀਂ।
ਹਾਂਜੀ, ਹੂੰ ਹੂੰ ਹੂੰ।
ਜੀ।
ਤੇ ਹੁਣ ਕਹਿੰਦੇ ਬਿਕਰਮ ਸਿੰਘ ਦਾ ਜਿਹੜਾ ਲੈਫਟੈਂਟ ਸੀਗਾ ਉਹ ਉਹਨੇ ਝਾੜੂ ਫੜਿਆ ਸੀ, ਕਹਿੰਦੇ ਲੱਗਦਾ ਵੀ ਪੁੱਠਾ ਹੋਊਗਾ।
ਦੇਖੋ, ਜਿੰਨਾ ਚੋਪੜੀਆਂ ਖਾਧੀ ਉਹਨਾਂ ਵੀ ਚਾਰ ਚਾਰ ਉਹ ਬਾਹਰ ਰਹਿ ਸਕਦੇ ਕਦੀ?
ਜੀ।
ਭਗਵੰਤ ਮਾਨ ਨੇ ਉਹਨਾਂ ਨੂੰ ਆਮ ਆਦਮੀ ਪਾਰਟੀ ਸ਼ਾਮਲ ਕਰਾ ਲਿਆ, ਜਿਹੜੇ ਅੰਮ੍ਰਿਤਸਰ ਦਾ ਵਿਧਾਨ ਸਭਾ ਹਲਕਾ ਦੱਖਣੀ ਤੋਂ ਉਮੀਦਵਾਰ ਰਹੇ ਅਕਾਲੀ ਦਲ।
ਜੀ।
ਤੇ ਇਹ ਅੱਜ ਪੱਥਰ ਤੇ ਲਿਖਿਆ ਵੀ ਠੀਕ ਹੈ ਵੀ ਜਿਹੜੇ ਉੱਥੇ ਮੌਜੂਦਾ ਵਿਧਾਇਕ ਨੇ ਉਹਨਾਂ ਨੂੰ ਅਗਾਂਹ ਟਿਕਟ ਨਹੀਂ ਮਿਲਣੀ, ਉਹ ਆਪ ਹੀ ਇਲੈਕਸ਼ਨ ਕਰਕੇ ਰਾਜ਼ੀਨਾਮਾ ਨਹੀਂ ਲੜਨੀ।
ਜੀ, ਹੂੰ ਜੀ।
ਇੱਕ ਹਨੇਰੀ ਚੱਲੀ, ਤੂਫਾਨ ਚੱਲਿਆ, ਉਹਦੇ ਵਿੱਚ ਗੱਲ ਬਣ ਗਈ ਨਹੀਂ ਤੇ ਉਹ ਤੇ ਦੇਖੋ ਜਿਹੜਾ ਬੰਦਾ 11 ਵਜੇ ਤੇ ਘਰ ਹੀ ਬੈਠਾ ਸੀ ਉਹ ਜਿੱਤ ਗਿਆ ਤੇ ਬਾਕੀ ਕੀ ਰਹਿ ਗਿਆ?
ਬਿਲਕੁਲ।
ਹੁਣ ਉਹ ਇਸ ਆਸ ਨਾਲ ਗਿਆ ਸੀ ਉੱਥੇ ਵੀ ਇੱਥੇ ਚਲੋ ਮੈਨੂੰ ਚਾਰ ਟਿਕਟਾਂ ਵੀ ਮਿਲ ਜਾਣਗੀਆਂ ਵਿਧਾਨ ਕਾਰਪੋਰੇਸ਼ਨ ਚੋਣਾਂ ਦੇ ਵਿੱਚ ਤੇ ਮੇਰੀ ਰਸਾਈ ਵੀ ਹੋ ਜੂਗੀ।
ਜੀ, ਹੂੰ ਹੂੰ
ਤੇ ਭਗਵੰਤ ਮਾਨ ਨੇ ਉਸ ਤੋਂ ਬਾਅਦ ਉਹਨੂੰ ਮਿਲਣ ਦਾ ਸਮਾਂ ਨਹੀਂ ਦਿੱਤਾ।
ਉਹ ਤਾਂ ਬਾਹਲੇ ਵੱਡਿਆਂ ਵੱਡਿਆਂ ਨੂੰ ਨਹੀਂ ਦਿੰਦਾ ਜੀ।
ਨਹੀਂ ਦਿੰਦਾ, ਸਮਾਂ ਨਹੀਂ ਦਿੱਤਾ। ਤੇ ਹੁਣ ਉਹ ਜਦੋਂ ਕਾਰਪੋਰੇਸ਼ਨ ਦੀ ਚੋਣਾਂ ਆਈਆਂ ਤੇ ਉਸ ਹਲਕੇ ਦੇ ਵਿੱਚ 16 ਹਲਕੇ ਸੀਗੇ ਕਾਰਪੋਰੇਸ਼ਨ ਦੇ।
ਜੀ
ਉਹਨੇ ਕਿਹਾ ਜੀ ਚਾਰ ਟਿਕਟਾਂ ਮੈਨੂੰ ਦੇ ਦਿਓ।
ਜੀ।
ਕਹਿੰਦੇ ਚਾਹੋ ਤਾਂ ਮੈਨੂੰ 3 ਤੇ, 3 ਤੋਂ 2 ਤੇ ਤੇ 3 ਤੋਂ 1, 3 ਤੋਂ 2 ਤੋਂ 1 ਤੇ ਵੀ ਨਹੀਂ ਦਿੱਤੀ।
ਜੀ।
ਤੇ ਮੈਂ ਫਿਰ ਪਾਰਟੀ 'ਚ ਰਹਿ ਕੇ ਕੀ ਕਰਨਾ?
ਹੂੰ ਹੂੰ
ਹੁਣ ਜਿਸ ਤਰੀਕੇ ਨਾਲ ਉਹਨਾਂ ਦੇ ਬਿਆਨ ਆ ਰਹੇ ਨੇ, ਪਾਰਟੀ ਦੇ ਖਿਲਾਫ ਵੀ ਆ ਰਹੇ ਨੇ, ਕਾਰਗੁਜ਼ਾਰੀ ਦੇ ਖਿਲਾਫ ਵੀ ਆ ਰਹੇ ਨੇ, ਉੱਥੋਂ ਉਹਨਾਂ ਨੇ ਸੰਕੇਤ ਦਿੱਤੇ ਵੀ ਉਹਨਾਂ ਦੀ ਘਰ ਵਾਪਸੀ ਹੋ ਸਕਦੀ।
ਜੀ, ਜੀ।
ਤੇ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ, ਬਿਕਰਮ ਮਜੀਠੀਆ ਜਦੋਂ ਨਵਾਂ ਨਵਾਂ ਆਇਆ ਸੀ ਨਾ,
ਜੀ,
ਉਦੋਂ ਤਲਵੀਰ ਸਿੰਘ ਗਿੱਲ ਇਹਨਾਂ ਦੇ ਇੱਕ ਰਿਸ਼ਤੇਦਾਰ ਹੈ ਜਿਹਨੂੰ ਜਾ ਕੇ ਪੂਜਦੇ ਨੇ ਮਜੀਠੀਆ ਦੇ ਬਾਦਲ ਪਰਿਵਾਰ,
ਜੀ,
ਉਹਨਾਂ ਰਾਹੀਂ ਆਏ ਸੀ।
ਹੂੰ ਹੂੰ
ਤੇ ਜਿਸ ਦਿਨ ਆਏ ਸੀ ਇਹਨਾਂ ਕੋਲੇ 800 ਸੀਸੀ ਪੁਰਾਣੀ ਕਾਰ ਸੀਗੀ
ਜੀ,
ਤੇ ਅੱਜ ਪਤਾ ਨਹੀਂ ਕੀ ਕੁਛ ਹੈਗਾ।
ਹਾਂ ਹਾਂ ਹਾਂ।
ਪਿੱਛੇ ਜੇ ਇੱਕ ਬਿਲਡਰ ਨੇ ਬਕਾਇਦਾ ਤੌਰ ਤੇ ਇਹਨੂੰ ਇੱਕ ਕੋਠੀ ਬਣਾ ਕੇ ਦਿੱਤੀ ਸੀ,
ਜੀ,
ਗਿਫਟ ਕੀਤੀ ਸੀ। ਜਦੋਂ ਉਹਦਾ ਉਦਘਾਟਨ ਕੀਤਾ ਸੀਗਾ ਉੱਥੇ ਬਿਕਰਮ ਮਜੀਠੀਆ ਤੇ ਬਿਕਰਮ ਜੀ ਫਾਦਰ ਵੀ ਆਏ ਸੀ।
ਜੀ।
ਉਹ ਕੋਠੀ ਵੇਖ ਕੇ ਕਹਿੰਦੇ ਸੀ ਵੀ ਇਹੋ ਜਿਹੀ ਕੋਠੀ ਸਾਡੇ ਕੋਲੇ ਵੀ ਨਹੀਂ ਹੈਗੀ।
ਜੀ।
ਇੰਨੀ ਕੁ ਕਮਾਈ ਕੀਤੀ ਸੀ, ਇੰਨਾ ਕੁ ਮੁੜ ਕੇ ਕੰਮ ਕਾਰ ਕੀਤਾ ਸੀ, ਹੈ ਤਾਂ ਕਿਸੇ ਨੂੰ ਸ਼ੱਕ ਵਾਲੀ ਗੱਲ ਨਹੀਂ ਹੈਗੀ।
ਹੂੰ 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 ਹੂੰ
ਇਸ ਕਰਕੇ ਉਹਦੀ ਵਾਪਸੀ ਜਿਸ ਤਰ੍ਹਾਂ ਦੇ ਸੰਕੇਤ ਦਿੱਤੇ ਨੇ, ਉਹਦੀ ਵਾਪਸੀ ਕਿਸੇ ਵੇਲੇ ਹੋ ਸਕਦੀ ਆ।
ਜੀ।
ਅੱਗੇ ਵੇਖੋ ਅਕਾਲੀ ਦਲ ਜਾਂ ਬਿਕਰਮ ਮਜੀਠੀਆ ਨੂੰ ਝੱਲਦਾ ਕਿ ਨਹੀਂ ਝੱਲਦਾ,
ਇਹ ਬਾਅਦ ਦੀਆਂ ਗੱਲਾਂ।
ਇਹ ਬਾਅਦ ਦੀਆਂ ਗੱਲਾਂ ਨੇ।
ਸੋ ਬਹੁਤ ਬਹੁਤ ਸ਼ੁਕਰੀਆ ਜੀ ਪੱਟੀ ਸਾਹਿਬ, ਮਿਹਰਬਾਨੀ।
ਮਿਹਰਬਾਨੀ।
ਸੋ ਇਹ ਸਨ ਸਰਦਾਰ ਜਸਵੀਰ ਸਿੰਘ ਪੱਟੀ ਹੋਰੀ। ਫਿਲਹਾਲ ਇੰਨਾ ਹੀ, ਅੱਜ ਮਾਫੀ ਚਾਹੁੰਦੇ ਹਾਂ ਘੱਟ ਸਮਾਂ ਦੇਣ ਦੇ ਲਈ। ਸੋ ਜੁੜੇ ਰਹੋ Radio Punjab Today ਨਾਲ।